Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਲਿਟਲ ਫਲਾਵਰ ਕਾਨਵੈਂਟ ਸਕੂਲ ਸੋਹਲ ਦੇ ਸਾਲਾਨਾ ਇਨਾਮ ਵੰਡ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਪੁੱਜੇ ਸਾਬਕਾ ADGP ਅਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਗੁਰਿੰਦਰ ਸਿੰਘ ਢਿੱਲੋਂ ਦਾ ਸਕੂਲ ਡਾਇਰੈਕਟਰ ਫਾਦਰ ਜੋਸਫ ਪੈਟੀ ਦੀ ਅਗਵਾਈ ਹੇਠ ਸ਼ਾਨਦਾਰ ਸਵਾਗਤ ਕੀਤਾ ਗਿਆ। ਮੁੱਖ ਮਹਿਮਾਨ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੋਣਹਾਰ ਵਿਦਿਆਰਥੀਆਂ ਨੂੰ ਇਨਾਮ ਵੰਡਣ ਉਪਰੰਤ ਪੰਜਾਬ ਦੇ ਮੌਜੂਦਾ ਹਾਲਾਤਾਂ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ। ਸਰਦਾਰ ਢਿੱਲੋਂ ਨੇ ਮੌਜੂਦਾ ਪੰਜਾਬ ਸਰਕਾਰ ਨੂੰ ਨਾਕਾਮ ਦੱਸਦਿਆਂ ਕਿਹਾ ਕਿ ਪੰਜਾਬ ਦੇ ਅਮਨ ਕਾਨੂੰਨ ਸੰਬੰਧੀ ਜੋ ਕੁਝ ਕਿਹਾ, ਆਓ ਸੁਣਦੇ ਹਾਂ ਸਾਬਕਾ ADGP ਗੁਰਿੰਦਰ ਸਿੰਘ ਢਿੱਲੋਂ ਦੀ ਜ਼ੁਬਾਨੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੋ ਪੋਲੀਟੀਕਲ ਸਿਨੈਰੀਓ ਇਸ ਵੇਲੇ ਸਟੇਟ ਦਾ ਆ, ਜਿਹੜੇ ਅ, ਉਤਸ਼ਾਹ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ ਦੋ ਹਜ਼ਾਰ ਬਾਈ ਦੀ ਅਸੈਂਬਲੀ ਇਲੈਕਸ਼ਨ 'ਚ, ਇਹ ਸੋਚ ਕੇ ਕਿ ਅਸੀਂ ਜਿਨ੍ਹਾਂ ਨੇ ਪੁਰਾਣੀਆਂ ਸਰਕਾਰਾਂ ਨੇ ਨ- ਆਪਣਾ ਪਰਫਾਰਮੈਂਸ ਨਹੀਂ ਠੀਕ ਦਿੱਤਾ ਜਾਂ ਉਹਨਾਂ ਤੇ ਲੋਕਾਂ ਦਾ ਵਿਸ਼ਵਾਸ ਟੁੱਟਿਆ ਸੀ, ਉਹਨਾਂ ਨੇ ਬੜੀ ਬਰੂਟ ਮੈਜੋਰਟੀ ਨਾਲ ਬਾਨਵੇਂ ਐਮਐਲਏਸ ਨੂੰ, ਇਸ ਆਪ ਦੇ ਐਮਐਲਏਸ ਨੂੰ ਜਿਤਾਇਆ ਸੀ। ਔਰ ਇਹ ਬੜੀ ਤਗੜੀ ਖੂਬੀ ਸੀ ਪੰਜਾਬੀਆਂ ਦੀ, ਵੋਟਰਸ ਦੀ, ਕਿ ਉਹਨਾਂ ਨੇ ਬਿਨਾਂ ਕਿਸੇ ਤੋਂ ਡਰੇ, ਬਿਨਾਂ ਕਿਸੇ ਤੋਂ ਝਿਜਕੇ, ਫੇਸਸ ਨਹੀਂ ਦੇਖੇ। ਉਹਨਾਂ ਨੇ ਇਹ ਦੇਖਿਆ ਕਿ ਜਿਨ੍ਹਾਂ ਨੇ ਕਿਸੇ ਨੇ ਜੇ ਗਲਤ ਕੀਤਾ ਹੈ ਤੇ ਉਹ ਸ਼ਾਇਦ ਇਹ ਆ ਕੇ ਕੁਝ ਚੇਂਜ ਲਿਆਉਣਗੇ। ਬਟ ਮੈਂ ਸਰਵ ਵੀ ਕੀਤਾ ਆ, last A D G law and order ਸੀ, ਹੁਣ ਐਸ ਪੋਲੀਟੀਸ਼ੀਅਨ we observe ਕਰ ਰਿਹਾ ਕਿ ਜਿੰਨਾ ਗ੍ਰਾਫ ਅਬਰਪਟਲੀ ਇਸ ਸਰਕਾਰ ਦਾ ਇਸ ਦੋ ਢਾਈ ਸਾਲ ਦੇ ਵਿੱਚ ਗਿਰਿਆ, ਉਹ ਅਨਇਮੇਜਿਨੇਬਲ ਸੀਗਾ। ਔਰ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਟੀਮ ਦੇ ਵਿੱਚ ਲੈਕ ਆਫ ਥਿੰਕ ਟੈਂਕ ਹੋਣਾ, ਲੈਕ ਆਫ ਐਕਸਪੀਰੀਅੰਸ ਹੋਣਾ, ਤੇ ਇੱਕ ਮੈਂ ਆਪਣੇ ਤਜਰਬੇ ਤੋਂ ਦੇਖਿਆ ਹੈ ਕਿ ਜਿਹੜਾ ਕ੍ਰਾਈਸਿਸ ਮੈਨੇਜਮੈਂਟ ਹੈਂਡਲਿੰਗ ਹੁੰਦੀ ਆ, ਖਾਸ ਕਰਕੇ ਕਿਸੇ ਵੀ ਤਰ੍ਹਾਂ ਦਾ ਕ੍ਰਾਈਸਿਸ ਹੈ, ਚਾਹੇ ਲਾਅ ਐਂਡ ਆਰਡਰ ਨਾਲ ਰਿਲੇਟਡ ਆ, ਅ, ਚਾਹੇ ਉਹ ਫਾਈਨੈਂਸ਼ੀਅਲ ਪ੍ਰੋਬਲਮਸ ਨੇ, ਚਾਹੇ ਐਗਰੇਰੀਅਨ ਕ੍ਰਾਈਸਿਸ ਹੈ ਜਾਂ ਅਰਬਨ ਡਿਵੈਲਪਮੈਂਟ ਦਾ, ਇਨਫਰਾਸਟ੍ਰਕਚਰ ਦਾ, ਜਿਹੜੇ ਲੋਕਾਂ ਦੇ ਦਿਲਾਂ ਨਾਲ ਗੱਲਾਂ ਜੁੜੀਆਂ ਹੁੰਦੀਆਂ ਨੇੜੇ ਤੋਂ, ਉਹਨਾਂ ਤੇ ਇਹਨਾਂ ਦੀ ਕਾਮਯਾਬੀ ਇਹਨਾਂ ਨੂੰ ਨਹੀਂ ਮਿਲੀ। ਵੈਲਫੇਅਰ ਸਟੇਟ ਦੇ ਤੌਰ ਤੇ ਕੁਛ ਨਾ ਕੁਛ ਕੀਤਾ ਹੋਏਗਾ, ਅ, ਉਹਦੇ ਲਈ ਅ, ਮੈਂ ਉਹਨੂੰ ਡਿਨਾਈ ਨਹੀਂ ਕਰਦਾ, ਲੇਕਿਨ ਓਵਰਆਲ ਜੇ ਸਕੋਰ ਕੀਤਾ ਜਾਏ ਕਿ ਤਾਂ ਅਸੀਂ ਆਮ ਰੇਟਿੰਗ ਕਰਦੇ ਹਾਂ, ਤੇ ਜੇ ਪੰਜ ਦੀ ਰੇਟਿੰਗ ਨੂੰ ਮੰਨਿਆ ਜਾਏ ਤੇ I think ਦੋ ਦੀ ਰੇਟਿੰਗ ਤੋਂ ਜ਼ਿਆਦਾ ਮੈਂ ਓਨੈਸਟਲੀ ਨਹੀਂ ਦੇ ਸਕਦਾ। ਦੋ ਵੀ ਦੇ ਰਿਹਾ ਹਾਂ ਨਿਊਟਰਲ ਹੋ ਕੇ, although being a party from the opposition ਮੈਂ ਕੁਝ ਵੀ ਕਹਿ ਸਕਦਾ, ਲੇਕਿਨ I want to be straight forward. ਪਹਿਲੀ ਗੱਲ ਤੇ ਇਹ ਹੈ ਜੀ ਕਿ ਦੋ ਪੱਖ ਨੇ ਜਿਹੜੇ ਤੁਹਾਡੇ ਇਸ ਸਵਾਲ ਦੇ ਨੇ। ਇਹਨਾਂ ਨੇ ਜਿਵੇਂ ਪੁੱਛਿਆ ਕਿ ਅਕਾਲੀ ਦਲ ਦਾ ਕੀ ਸਟੇਟਸ ਹੈ, ਦੂਜਾ ਹੈ ਜਿਹੜਾ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਤੁਸੀਂ ਉਸ ਦਾਇਰੇ 'ਚ ਇਹ ਗੱਲ ਪੁੱਛ ਰਹੇ ਹੋ ਕਿ ਜਿਹੜੀ ਫਾਇਰਿੰਗ ਹੋਈ ਹੈ ਦਰਬਾਰ ਸਾਹਿਬ ਦੇ ਬਾਹਰ, ਘੰਟਾ ਘਰ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ, ਖਾਸ ਕਰਕੇ ਗਲਿਆਰੇ ਦੇ ਏਰੀਏ 'ਚ, ਉਹਦੇ ਬਾਰੇ। ਦੇਖੋ, ਮੈਂ ਬਤੌਰ ਪੋਲੀਟੀਸ਼ੀਅਨ ਨਾਂ ਲੈਂਦੇ ਹੋਏ ਕਿ ਮੈਂ ਮਾਝੇ ਦਾ ਰਹਿਣ ਵਾਲਾ ਹਾਂ ਔਰ ਸਿੱਖੀ ਮਰਿਆਦਾ ਪਰੰਪਰਾ ਨਾਲ ਜੁੜਿਆ ਹਾਂ। ਗੁਰੂ ਰਾਮਦਾਸ ਦੇ ਘਰ, ਗੁਰੂ ਅਰਜਨ ਸਾਹਿਬ ਦੇ ਘਰ, ਗੁਰੂ ਗ੍ਰੰਥ ਸਾਹਿਬ ਦੇ ਘਰ, ਜਿੱਥੇ ਅਕਾਲ ਤਖਤ ਸਾਹਿਬ ਵੀ ਸਥਿਤ ਨੇ, ਉਸ ਘਰ ਦੇ ਵਿੱਚ ਇਹੋ ਜਿਹੀ ਵਾਰਦਾਤ ਕਿਸੇ ਵੀ ਵਿਉਂਤਬੰਦੀ 'ਚ, ਕਿਸੇ ਵੀ ਮੋਟਿਵ ਨਾਲ ਨਰਾਇਣ ਸਿੰਘ ਚੌੜਾ ਨੂੰ ਨਹੀਂ ਕਰਨੀ ਚਾਹੀਦੀ ਸੀ। ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਮੇਰਾ ਘਰ ਨਹੀਂ ਆ, ਕਿਸੇ ਹੋਰ ਪੋਲੀਟੀਸ਼ੀਅਨ ਦਾ ਘਰ ਨਹੀਂ ਆ। ਸਾਡੇ ਤੁਸੀਂ ਦੇਖੋ, ਕਿਸੇ ਦੇ ਘਰ ਦੇ ਵਿੱਚ ਤੁਰਦਾ ਜਾਂਦਾ ਕੋਈ ਪੱਥਰ ਵੀ ਮਾਰ ਦਿੰਦਾ ਹੈ ਤੇ ਪੁਲਿਸ ਉਹਨੂੰ ਦਬਲਦੀ ਹੈ। ਇਹ ਗੁਰੂ ਘਰ ਜਾ ਕੇ ਨਰਾਇਣ ਸਿੰਘ ਚੌੜਾ ਨੇ ਜੋ ਕੀਤਾ, ਉਹਦਾ ਮੋਟਿਵ ਕੋਈ ਵੀ ਹੋਏ, ਉਹਦਾ ਪਿਛੋਕੜ ਕੋਈ, ਉਹ ਇਕੱਲਾ ਤੇ ਹੋ ਨਹੀਂ ਸਕਦਾ। ਬਿਨਾਂ ਮੋਟਿਵ ਉੱਥੇ ਆਉਣ ਵਾਲਾ ਨਹੀਂ ਹੈ, ਕਿਉਂਕਿ ਉਹਦੀ ਬੈਕਗ੍ਰਾਉਂਡ ਇਹੋ ਜਿਹੀ ਹੈ ਕਿ ਉਹਦੇ ਖਿਲਾਫ ਵੀਹ ਪੱਚੀ ਕ੍ਰਿਮੀਨਲ ਕੇਸ ਰਜਿਸਟਰਡ ਨੇ ਔਰ ਉਹਦੀ ਇੱਕ ਨੋਟੋਰੀਅਸ ਹਿਸਟਰੀ ਰਹੀ ਹੈ। ਇਹ ਸਾਰਾ ਕੁਝ ਬਹੁਤ ਮੰਦਭਾਗਾ ਹੈ ਔਰ ਸਟੇਟ ਪੁਲਿਸ ਨੂੰ ਔਰ ਸਟੇਟ ਪੋਲੀਟੀਕਲ ਲੀਡਰਸ਼ਿਪ ਨੂੰ ਇਹਨੂੰ ਇਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਗੁਰੂ ਘਰ ਜਿੱਥੇ ਹਜ਼ਾਰਾਂ ਦੇ, ਲੱਖਾਂ ਦੇ ਤਾਦਾਦ ਚ ਸੰਗਤ ਔਰ ਡਿਵੋਟੀਜ਼, ਵਿਜ਼ਟਰਸ ਆਉਂਦੇ ਨੇ ਪੂਰੇ ਵਰਲਡ ਤੋਂ, ਇਹਨੂੰ ਚੰਗੀ ਤਰ੍ਹਾਂ ਹੈਂਡਲ ਕਰਨਾ ਚਾਹੀਦਾ ਹੈ ਔਰ ਇਹੋ ਜਿਹੀ ਮੰਦਭਾਗੀ ਦੁਬਾਰਾ ਨਹੀਂ ਹੋਣੀ ਚਾਹੀਦੀ, ਇਨਸ਼ੋਰ ਕਰਨਾ ਚਾਹੀਦਾ ਔਰ ਜਿਨ੍ਹਾਂ ਦਾ ਫੇਲਿਅਰ ਸੀਗਾ ਉਹਨਾਂ ਨੂੰ ਅਹ, ਕਰੜੇ ਹੱਥੀਂ ਲੈਣਾ ਚਾਹੀਦਾ।
ਤੁਹਾਨੂੰ ਲੱਗਦਾ ਤੁਸੀਂ ਅੱਜ ਪੁਲਿਸ ਨੂੰ ਇਸ ਕਿਤੇ ਨਾ ਕਿਤੇ ਕਮੀ ਹੋਈ ਹੈ ਸਿਕਿਉਰਿਟੀ ਪਰਪਸ ਜਿਵੇਂ ਤੁਹਾਨੂੰ ਲੱਗਦਾ ਸਰ?
ਦੇਖੋ, ਬਿਲਕੁਲ ਇਹਦੇ ਚ ਕੋਈ ਡਿਨਾਈ ਕਰਨ ਵਾਲੀ ਗੱਲ ਨਹੀਂ ਹੈ। ਮੇਰਾ ਤਿੰਨ ਦਹਾਕਿਆਂ ਦਾ ਤਜਰਬਾ ਔਰ ਬਤੌਰ I G law and order, A D G law and order, ਮੈਂ ਹਰ ਇੱਕ ਪੁਲਿਸ ਦੇ ਵਿੰਗ 'ਚ ਕੰਮ ਕੀਤਾ ਹੈ। ਐਸਐਸਪੀ ਰਿਹਾ ਪੰਜ ਜ਼ਿਲ੍ਹਿਆਂ, ਛੇ ਜ਼ਿਲ੍ਹਿਆਂ 'ਚ ਔਰ ਆਈਜੀ ਰੇਂਜਰਸ ਰਿਹਾ। ਇਹਦੇ 'ਚ ਕੋਈ ਡਿਨਾਈ ਨਹੀਂ ਕਰ ਸਕਦਾ ਜੇ ਕੋਈ ਆਪਣੇ ਆਪ ਨੂੰ। ਸਗੋਂ ਇਹਨਾਂ ਨੂੰ ਐਡਮਿਟ ਕਰਨਾ ਚਾਹੀਦਾ ਸੀ। ਲੋਕਲ ਪੁਲਿਸ, ਅੰਮ੍ਰਿਤਸਰ ਪੁਲਿਸ ਨੂੰ ਪਹਿਲੇ ਦਿਨ ਹੀ ਇਹ ਕਹਿਣਾ ਚਾਹੀਦਾ ਸੀ that we are sorry ਕਿ ਗੁਰੂ ਘਰ ਦੇ ਬਾਹਰ ਇੰਜ ਹੋਇਆ, ਸਾਡਾ ਇਹ ਫੇਲਿਅਰ ਹੈ, ਅਸੀਂ ਐਡਮਿਟ ਕਰਦੇ ਹਾਂ, ਲੇਕਿਨ ਜਿਹਨੇ ਇਹ ਕੀਤਾ ਹੈ ਉਹਨੂੰ ਅਸੀਂ ਇਸ ਤਰੀਕੇ ਨਾਲ ਲਵਾਂਗੇ ਕਿ ਇਸ ਕੇਸ ਨੂੰ ਅਹ, ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਔਰ ਉਹਨੂੰ ਸਜ਼ਾ ਦਵਾਵਾਂਗੇ। ਲੇਕਿਨ ਮੈਨੂੰ ਲੱਗਿਆ ਹੈ ਕਿ ਨਾ ਹੀ ਚੌੜੇ ਦੀ ਨੀਅਤ ਕਲੀਅਰ ਕਰ ਸਕੇ ਨੇ ਤੇ ਜਿਹੜੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਪੁਲਿਸ ਨੇ, ਉਹਦੇ ਵਿੱਚੋਂ ਪੁਲਿਸ ਦੀ ਆਪਣੀ ਨੀਅਤ ਵੀ ਪ੍ਰੋਪਰ ਨਹੀਂ ਮੈਸੇਜ ਦਿੰਦੀ, ਜਿਹੜਾ ਕਿ ਪੁਲਿਸ ਦੇ ਅਕਸ ਨੂੰ ਧੱਕਾ ਲੱਗਦਾ। ਔਰ ਸਰਕਾਰ ਨੂੰ ਖਾਸ ਕਰਕੇ, ਕਿਉਂਕਿ ਸੀਐਮ ਪੰਜਾਬ ਕੋਲੋਂ ਹੋਮ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਸੀ। ਹੁਣ ਇਹਦੀ ਪਿਛੋਕੜ ਕੀ ਹੈ, ਇਹਦਾ ਬੈਕਗ੍ਰਾਉਂਡ ਕੀ ਹੈ, ਮੈਂ ਪਹਿਲਾਂ ਵੀ ਕਿਹਾ ਸੀ ਤੇ ਦੁਬਾਰਾ ਰਿਪੀਟ ਕਰਦਾ ਕਿ ਇਹਦੀ ਇਨਵੈਸਟੀਗੇਸ਼ਨ ਹੈੱਡਕੁਆਟਰ ਦੇ ਕਿਸੇ ਆਫੀਸਰ ਤੋਂ ਹੋਣੀ ਚਾਹੀਦੀ ਹੈ, ਨਾ ਕਿ ਜਿਹੜੀ ਪੁਲਿਸ ਦੀ ਟੀਮ ਦਾ ਫੇਲਿਅਰ ਹੋਏ ਉਹੀ ਉਹਦੀ ਤਫਤੀਸ਼ ਜਾਰੀ ਰੱਖੇ।
ਇਹਦੇ 'ਚ ਇੱਕ ਸਵਾਲ ਆਇਆ ਸੀ, ਕੋਈ ਸਵਾਲ ਪੁਲਿਸ ਅਫਸਰ ਨੇ ਇਹ ਵੀ ਕਿਹਾ ਵੀ ਸ਼ਹਿਰ ਦੇ ਆਪਣੇ ਆਪ ਨੂੰ ਮਤਲਬ ਹਾਈਲਾਈਟ ਹੋਣ ਦੀ ਚਲਾਈ, ਇਹ ਵੀ ਲੱਗਦਾ ਗਲਤ ਕਿਹਾ।
ਦੇਖੋ, ਮੇਰੇ ਮੁਤਾਬਕ ਸਾਰੇ ਦਸ ਸ਼ੁਰੂ ਦੇ ਵਿੱਚ ਜਿਹੜਾ ਕਮਿਸ਼ਨਰ ਅੰਮ੍ਰਿਤਸਰ ਆਈਜੀ ਰੈਂਕ ਦੇ ਅਫਸਰ ਨੇ, ਇੰਨੇ ਸਾਲ ਦਾ ਤਜਰਬਾ ਆ, ਮੈਂ ਕਿਹੜੀ ਤਫਤੀਸ਼ ਕਰ ਰਿਹਾ, ਉਹ ਵੀ ਇਹੋ ਜਿਹੇ ਕ੍ਰਿਮੀਨਲ ਕੇਸ ਦੇ ਵਿੱਚ, ਉਹ ਅਸੀਂ ਆਪਣੀਆਂ ਵਿਉਂਤਬੰਦੀ ਜਾਂ ਆਪਣੀ ਕਿਹੜੀ ਕਿਹੜੀ ਲੀਹਾਂ ਤੇ ਅਸੀਂ ਇਨਵੈਸਟੀਗੇਸ਼ਨ ਤੋਰਨੀ ਆ, ਐਡਵਾਂਸ ਨਹੀਂ ਦੱਸਦੇ। ਇਹ ਪਤਾ ਨਹੀਂ ਉਹਨਾਂ ਦੀ ਇਮੈਚੁਰਿਟੀ ਕਿਉਂ ਰਹੀ ਕਿ ਮੈਂ ਕੀ ਤਫਤੀਸ਼ ਕਰ ਰਿਹਾ, ਮੈਂ ਉਹਦੀ ਕਲੂ ਕਿਉਂ ਦਊਂਗਾ। ਜੇ ਉਹ ਇਸ ਪੱਖ ਲਈ ਵੀ ਕਰ ਰਿਹਾ ਸੀ ਤੇ ਦੱਸਣ ਦੀ ਜ਼ਰੂਰਤ ਨਹੀਂ, ਉਹ ਹਾਸੋਹੀਣੀ ਗੱਲ ਆ। ਜੇ ਉਹਨਾਂ ਨੇ ਆਪ ਕੀਤੀ ਆ ਤਾਂ ਵੀ, ਜੇ ਕਿਸੇ ਸੀਨੀਅਰ ਕੰਪੀਟੈਂਟ ਅਥਾਰਟੀ ਦੇ ਪੋਲੀਟੀਕਲ ਲੀਡਰਸ਼ਿਪ ਤੇ ਕਹਿਣ ਤੇ ਕੀਤੀ ਹੈ ਤਾਂ ਵੀ ਸ਼ਰਮਿੰਦਾ ਕਰਦੀ ਹੈ ਔਰ ਹਾਸੋਹੀਣੀ ਲੱਗਦੀ ਹੈ। ਜੇ ਨਹੀਂ ਬੋਲਣਾ ਸਹੀ ਸਹੀ ਗਲਤ ਹੈ। ਚਾਹੂੰਗਾ ਮੇਰਾ ਇੰਨੇ ਸਾਲਾਂ ਦੇ ਤਜਰਬੇ ਤੋਂ, ਔਰ ਮੈਂ ਲਾਅ ਐਂਡ ਆਰਡਰ ਨੂੰ ਹੈਂਡਲ ਕੀਤਾ ਜਿੰਨੇ ਅਹ, ਜਦੋਂ ਮੈਂ ਆਈਡੀਜੀ ਲਾਅ ਐਂਡ ਆਰਡਰ ਸੀ, ਜਿਹੜੇ ਟੌਪ ਦੇ ਕ੍ਰਾਈਸਿਸ ਵਾਲੇ ਮੈਟਰ ਸੀ, ਇਵਨ ਤੁਹਾਡੇ ਗੁਰਦਾਸਪੁਰ ਜਦੋਂ ਜੇਲ੍ਹ 'ਚ ਅਹ, ਹੋਇਆ ਸੀ, ਉਦੋਂ ਵੀ ਮੈਂ ਆਇਆ ਸੀ। ਮੈਂ ਆਪਣੇ ਇਸ ਨਿੱਜੀ ਤਜਰਬੇ ਤੋਂ ਕਹਿਣਾ ਚਾਹੁੰਦਾ ਕਿ ਸਾਡੀ ਇੱਕ ਬਾਰਡਰ ਸਟੇਟ ਹੈ, ਇਹਨੂੰ ਫਾਈਟ ਕਰਨ ਕੇ ਜਿਹੜਾ ਨਵਾਂ ਨੈਕਸਸ ਪੈਦਾ ਹੋ ਰਿਹਾ ਆ between the smugglers and militant thought ਵਾਲੇ ਨਾਨ ਸਟੇਟ ਐਕਟਰ, ਜਿਨ੍ਹਾਂ ਨੂੰ ਫੋਰਨ ਏਜੰਸੀ ਸਪਾਂਸਰ ਕਰ ਰਹੀਆਂ ਨੇ, ਔਰ ਗੈਂਗਸਟਰਸ, ਇਹਨਾਂ ਦਾ ਜਿਹੜਾ ਨੈਕਸਸ ਹੈ ਬੜਾ ਡੈਡਲੀ ਕੰਬੀਨੇਸ਼ਨ ਹੈ। ਔਰ ਬਾਰਡਰ ਸਟੇਟ ਸਾਡੀ ਪੋਰਸ ਹੋ ਗਈ border area because of drones. Government of India, state government, police, various agencies ਨੂੰ ਮਿਲ ਕੇ ਐਫਰਟ ਕਰਨਾ ਚਾਹੀਦਾ। ਨਹੀਂ ਤੇ ਅਸੀਂ ਲਾਅ ਐਂਡ ਆਰਡਰ ਨੂੰ ਹੋਰ ਆਪਣੇ ਹੱਥੋਂ ਗਵਾਵਾਂਗੇ। ਆਪਣੇ ਅਹ, ਜਿਹੜਾ ਸਾਡੀ ਪੁਲਿਸ, ਸਾਡੀ ਸਟੇਟ ਦੀ ਇਕਨੋਮੀ ਆ, ਉਹਦਾ ਇਹਦੇ ਤੇ ਅਸਰ ਹੋਏਗਾ, ਕਿਉਂਕਿ ਮੈਂ ਦੇਖਿਆ ਸੀ ਜਦੋਂ ਮਿਲੀਟੈਂਸੀ ਸੀ ਪਾਕਿਸਤਾਨ ਸਪਾਂਸਰਡ ਤੇ ਸਾਡੀ ਜਿਹੜੀ ਇਕਨੋਮੀ ਆ ਕਿੱਥੇ ਚਲੀ ਗਈ ਸੀ, ਸਾਡੀ ਜਿਹੜੀ ਪ੍ਰਾਪਰਟੀ ਦੀ ਪ੍ਰਾਈਸਸ ਸੀਗੇ ਕਿੰਨੇ ਡਾਊਨ ਚਲੇ ਗਏ। ਹਾਲਾਂਕਿ ਜਗਜ਼ਾਹਰ ਗੱਲ ਆ ਕਿ ਰੇਅਰੈਸਟ ਕਮੋਡਿਟੀ ਇਨ ਪੰਜਾਬ ਜਿਹੜੀ ਆ ਉਹ ਪ੍ਰਾਪਰਟੀ ਹੈ। ਅਸੀਂ ਚੁਰੰਜਾ ਹਜ਼ਾਰ ਸਕੁਅਰ ਕਿਲੋਮੀਟਰ ਦੇ ਏਰੀਆ 'ਚ ਛੇ ਸੌ ਛਿਆਹਠ ਦੀ ਡੈਂਸਿਟੀ ਹੈ ਸਾਡੀ per square kilometre, which is very high। ਪਰ ਇਸ ਇਕਨੋਮੀ ਨੂੰ ਸਾਂਭਣ ਲਈ ਪਹਿਲਾ ਪੱਖ ਜਿਹੜਾ ਲਾਅ ਐਂਡ ਆਰਡਰ ਹੁੰਦਾ ਆ। ਸੀਐਮ ਪੰਜਾਬ ਨੂੰ ਔਰ ਸਟੇਟ ਪੁਲਿਸ ਨੂੰ ਇਹਦੇ ਤੇ ਹੋਰ ਐਫਰਟ ਕਰਨ ਦੀ ਜ਼ਰੂਰਤ ਹੈ, ਖਾਸ ਕਰਕੇ ਡਰੋਨਸ ਦੀ ਐਕਟੀਵਿਟੀ ਨਾਲ ਜਿਹੜਾ ਸਮਗਲਿੰਗ ਆਰਮਸ ਦੀ, ਡਰੱਗਸ ਦੀ ਵਗੈਰਾ ਵਗੈਰਾ, ਇਹਨੂੰ ਕੋਆਰਡੀਨੇਸ਼ਨ ਦੀ ਜ਼ਰੂਰਤ ਹੈ। ਔਰ ਪਿੱਛੇ ਜੇ ਮੈਂ ਸੁਣਿਆ ਕਿ ਐਂਟੀ ਡਰੋਨ ਸਿਸਟਮ ਐਕਟੀਵੇਟ ਕਰ ਰਹੇ ਨੇ, ਉਹ ਪ੍ਰਾਇਓਰਟੀ ਤੇ ਕਰਨਾ ਚਾਹੀਦਾ। ਦੇਖੋ, ਤੁਸੀਂ ਟੈਰਰਿਜ਼ਮ ਨੂੰ ਤੇ ਜਿ- ਜਿੱਤ ਦੇਖਿਆ ਹੋਊਗਾ, ਜਿਹੜੇ ਸਟੇਕ ਹੋਲਡਰਸ ਨੇ ਗਵਰਨਮੈਂਟ ਰਨ ਕਰਨ ਵਾਲੇ, politics, state police and other agencies ਜਿਹੜੀਆਂ state the law and order crime ਨੂੰ ਹੈਂਡਲ ਕਰਨ ਵਾਸਤੇ, ਖਾਸ ਕਰਕੇ ਆਰਗੇਨਾਈਜ਼ਡ ਕ੍ਰਾਈਮ, ਜਿਹਨੂੰ ਅਸੀਂ ਗੈਂਗਸਟਰਸ ਦਾ ਨਾਂ ਦੇ ਦਿੱਤਾ ਜਾਂ ਸਮਗਲਿੰਗ ਦਾ ਨਾਂ ਦੇ ਦਿੱਤਾ ਜਾਂ ਫੋਰਨ ਸਪਾਂਸਰਡ ਮਿਲੀਟੈਂਸੀ ਟੈਰਰਿਜ਼ਮ ਦਾ ਸਾਡੇ ਤੇ ਐਕਟੀਵਿਟੀ ਹੈ, ਇਹਨੂੰ ਫਾਈਟ ਕਰਨ ਵਾਸਤੇ ਸਾਰੇ ਤਿੰਨੇ ਸਟੇਟ ਸਟੇਕ ਹੋਲਡਰਸ ਨੂੰ ਇੱਕ ਵਿਲ ਚਾਹੀਦੀ ਹੈ। ਤੁਸੀਂ ਦੇਖੋਗੇ, ਬਾਨਵੇਂ ਚੁਰਾਨਵੇਂ ਦੇ ਵਿੱਚ ਜੇ ਟੈਰਰਿਜ਼ਮ ਐਂਡ ਹੋਈ ਸੀ ਤੇ ਉਹਦੇ ਇਸ ਕਰਕੇ ਹੋਈ ਸੀ ਕਿ ਚਾਹੇ ਉਹ ਪੋਲੀਟੀਕਲ ਸਾਈਡ ਸੀ, ਚਾਹੇ ਐਡਮਿਨਿਸਟ੍ਰੇਟਿਵ ਸਾਈਡ ਸੀ, ਸਾਰੇ ਰਲ ਕੇ ਚੱਲੇ ਔਰ ਪਬਲਿਕ ਨੇ ਵੀ ਸਾਥ ਦਿੱਤਾ। ਹੁਣ ਜਿਹੜੀ ਡਰੱਗਸ ਦੀ ਫਾਈਟ ਆ, ਗੈਂਗਸਟਰਸ ਦੀ ਫਾਈਟ ਆ ਜਾਂ ਨਾਨ ਸਟੇਟ ਐਕਟਰਸ ਦੀ ਫਾਈਟ ਆ, ਉਹਦੇ ਵਿੱਚ ਵੀ ਸਾਰੇ ਸਟੇਕ ਹੋਲਡਰ ਨੂੰ ਚੱਲਣਾ ਚਾਹੀਦਾ। ਮੈਨੂੰ ਲੱਗ ਰਿਹਾ ਕਿ ਅਜੇ ਤੱਕ ਪੋਲੀਟੀਕਲ will ਇਸ ਸਰਕਾਰ ਕੋਲੋਂ ਨਹੀਂ ਹੈ। ਜੋ ਮੈਂ ਆਪਣੇ ਤਜਰਬੇ 'ਚ ਦੇਖਦਾ ਹਾਂ, ਉਹ ਦੇਖਦਾ ਹਾਂ ਕਿ ਜਿਹੜੀ ਦਿੱਲੀ ਵਾਲੀ ਇਹਨਾਂ ਦੀ ਟੀਮ ਹੈ ਆਪ ਦੀ, ਉਹਨਾਂ ਦੀ ਜਿਹੜੀ ਇੰਟਰਫੀਅਰੈਂਸ ਹੈ ਸਟੇਟ ਦੀ ਐਡਮਿਨਿਸਟ੍ਰੇਸ਼ਨ 'ਚ, ਐਕਸ਼ਨਸ 'ਚ, ਉਹਨੂੰ ਥੋੜ੍ਹਾ ਜਿਹਾ ਘਟਾਉਣਾ ਚਾਹੀਦਾ। ਨਹੀਂ ਤੇ ਸੀਐਮ ਪੰਜਾਬ ਆਪਣੇ ਆਪ ਨੂੰ ਉਹਨਾਂ ਹੈਡਸ ਦੇ ਵਿੱਚ ਆਉਣਗੇ ਜਿਹੜੇ ਅਨਸਕਸੈਸਫੁਲ ਰਹੇ।